ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Gurwinder Dairy farm page ਤੇ। ਆਪਾਂ ਖੜੇ ਹਾਂ ਪਿੰਡ ਖੇਮੂਆਣਾ ਤੇ ਇਹ ਮੱਝ ਬਾਈਆਂ ਨੇ ਲਿਆਂਦੀ ਸੀ, ਹਰਿਆਣੇ ਤੋਂ ਆਈ ਹੋਈ ਆ ਤੇ ਤਰਨ ਤਾਰਨ ਇਹਨਾਂ ਨੇ ਜਾ ਕੇ ਲਈ ਆ। ਡੇਢ ਲੱਖ ਰੁਪਏ ਦੀ ਕੀਮਤ ਦੇ ਇਹ ਖਰੀਦੀ ਹੋਈ ਸੀ ਮੱਝ ਤੇ ਵੀਹ ਲੀਟਰ ਤੋਂ ਪਲੱਸ ਇਹਦਾ ਦੁੱਧ ਦੀ ਕਪੈਸਿਟੀ ਸੀ। ਤੇ ਤੁਹਾਨੂੰ ਦਿਖਾ ਦਿੰਨੇ ਆ। ਹੁਣ ਇਹ ਰਿਪੀਟ ਦੀ ਸਮੱਸਿਆ ਹੋ ਗਈ ਬਹੁਤ ਇਹਨਾਂ ਨੇ। ਜਿਹੜਾ ਇਹ ਚਿੱਟਾ ਜਿਹਾ ਰੰਗ ਹੋ ਗਿਆ, ਇਹ ਇਹਨਾਂ ਦੇ ਸੋਰਾ। ਦੇਖੋ ਲੇਵਾ ਹਜੇ ਵੀ ਸਾਲ ਸਵਾ ਸਾਲ ਦੀ ਸੂਈ ਆ, ਹਜੇ ਵੀ ਦੁੱਧ ਬਹੁਤ ਵਧੀਆ, ਬਾਰਾਂ ਤੇਰਾਂ ਕਿਲੋ ਦੁੱਧ ਤੇ ਬਾਕੀ ਫੈਟ ਬਹੁਤ ਵਧੀਆ ਆਉਂਦੀ ਆ। ਥੋੜ੍ਹਾ ਡਰਦੀ ਹੈਗੀ ਆ ਤੇ ਲੰਬਾਈ ਲੰਬੂਈ ਮੱਝ ਦੀ ਬਹੁਤ ਆ। ਤੇ ਕਈ ਇਹਨਾਂ ਦੇ ਭਰਾ ਜਿਹੜੇ ਕੋਈ ਡਾਕਟਰ ਆਉਂਦਾ ਸੀ, ਉਹ ਕਹਿੰਦਾ ਸੀ ਵੀ ਉਹਨੇ ਬਹੁਤ ਮੱਥਾ ਮਾਰਿਆ, ਨਹੀਂ ਲਈ। ਉਹ ਕਹਿੰਦਾ ਵੀ ਵੱਢਣ ਵਾਲਿਆਂ ਨੂੰ ਨਾ ਦਿਓ ਤੇ ਮੈਂ ਬੰਦੇ ਭੇਜ ਦੂੰਗਾ ਤੇ ਉਹਨਾਂ ਨੂੰ ਦੇ ਦਿਓ। ਦੇਖੋ ਯਾਰ ਇਹ ਹਾਲ ਆ, ਡੇਢ ਲੱਖ ਰੁਪਏ ਦੀ ਮੱਝ ਲਈ ਹੋਵੇ ਤੇ ਲੇਵੇ ਦੀ ਦੇਖੋ। ਇਹਦੀ ਤੁਹਾਨੂੰ ਇੱਕ ਚੀਜ਼ ਮੈਂ ਦੋਸਤੋ ਹੋਰ ਦਿਖਾਉਣਾ, ਤੁਸੀਂ ਦੇਖਿਓ ਸਹੀ, ਜਿਹੜੀ ਮੱਝ ਹਮੇਸ਼ਾ ਦੁੱਧ ਵਾਲੀ ਹੋਊਗੀ। ਆਹ ਦੇਖੋ ਇਹਦੀ ਜਿਹੜੀ ਦੁੱਧ ਵਾਲੀ ਮਿਲਕ ਵੈਨ ਆ ਜਿਹਨੂੰ ਕਹਿ ਦਿੰਦੇ ਆ, ਦੇਖੋ ਕਿੰਨੀ ਮੋਟੀ ਆ ਤੇ ਕਿਵੇਂ ਉੱਠੀ ਖੜੀ ਆ। ਤੇ ਮੱਝ ਬਾਈ ਬਹੁਤ ਡਬਲ ਮੱਝ ਆ। ਇਹੋ ਜਿਹੀਆਂ ਮੱਝਾਂ ਤੋਂ ਜਿਹੜੀ ਬਰੀਡ ਆ, ਨਸਲ ਆ ਜਿਹੜੀ, ਉਹਦਾ ਸੁਧਾਰ ਹੁੰਦਾ ਚੰਗਾ, ਬਹੁਤ ਜਲਦੀ ਜਿਹੜੀ ਬਰੀਡ ਵੱਲ ਬੰਦਾ ਵੱਧਦਾ। ਤੇ ਲੰਬਾਈ ਜਿਹੜੀ ਇਹ ਕੈਮਰਿਆਂ ਦੇ ਵਿੱਚ ਥੋੜ੍ਹੀ ਛੋਟੀ ਆਉਂਦੀ ਆ ਤੇ ਲੰਬਾਈ ਇਹਦੀ ਬਹੁਤ ਜ਼ਿਆਦਾ ਆ ਲੰਬੀ ਤੇ ਉੱਚੀ ਵੀ ਬਹੁਤ ਆ। ਤੇ ਆਪਾਂ ਬਾਈਆਂ ਕੋਲੇ ਪਹੁੰਚੇ ਹੋਏ ਸੀ, ਪਿੰਡ ਹੈਗਾ ਇਹ ਖੇਮੂਆਣਾ ਤੇ ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਤੇ ਆਪਾਂ ਇਸ ਤੋਂ ਬਾਅਦ ਜਾਣਾ ਸੀ ਮੋਗੇ ਕੰਨੀ ਤੇ ਬਾਈਆਂ ਨੂੰ ਟਾਈਮ ਦਿੱਤਾ ਸੀ। ਤੇ ਮੱਝ ਬਾਈ ਬਹੁਤ ਡਬਲ ਮੱਝ ਆ ਤੇ ਇਹੋ ਜਿਹੇ ਪਸ਼ੂ ਜਦੋਂ ਇਸ ਤਰ੍ਹਾਂ ਹੋ ਜਾਣਗੇ ਜਾਂ ਵੱਢਣ ਵਾਲਿਆਂ ਨੂੰ ਜਾਣਗੇ ਤਾਂ ਤੁਹਾਨੂੰ ਪਤਾ ਕਿੱਥੇ ਮੱਝਾਂ ਤਿਆਰ ਹੋਣਗੀਆਂ ਐਡੀਆਂ ਐਡੀਆਂ। ਤੇ ਕਿਤੇ ਵੀ ਮੱਝ, ਗਾਂ, ਕੋਈ ਵੀ ਪਸ਼ੂ ਨੂੰ ਸਮੱਸਿਆ ਤਾਂ ਆਪਣੇ ਨੰਬਰ 'ਤੇ ਕੰਟੈਕਟ ਕਰ ਲਿਓ। ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਪਹਿਲਾਂ ਵੀ ਆਪਾਂ ਕਈ ਮੱਝਾਂ ਦਾ ਕਰਕੇ ਟਰੀਟਮੈਂਟ ਅੱਜ ਜਾਂ ਬੀਬੀ ਵਾਲੇ ਕੰਨੀ, ਹੋਰ ਆਸੇ-ਪਾਸੇ ਪਿੰਡਾਂ 'ਚ। ਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।